ਅੱਛਾ ਡਾਕਟਰ ਸਾਹਿਬ, ਫਿਰ ਜਿਹੜਾ ਇਹ ਨੁਸਖਾ ਹੈ, ਫਾਰਮੂਲਾ ਤੁਸੀਂ ਬਣਾਇਆ ਹੈ, ਜਿਨ੍ਹਾਂ ਦਾ ਵਜ਼ਨ ਘਟਦਾ ਰਿਹਾ ਪਰ ਜਿੰਨੀ ਉਹ ਕੋਸ਼ਿਸ਼ ਕਰਦੇ ਨੇ ਓਨਾ ਜ਼ਿਆਦਾ ਨਹੀਂ ਘਟਦਾ, ਫਿਰ ਉਹਨਾਂ ਤੇ ਕਿਵੇਂ ਕੰਮ ਕਰੇਗਾ ਜੀ? ਕਿਹੜੇ ਲੋਕਾਂ ਤੇ ਜ਼ਿਆਦਾ ਕੰਮ ਕਰੇਗਾ?
मैं कुछ भी नहीं खाती, भार मेरा बढ़ी जा रहा है, मैंने सारे टोटके भी ट्राई कर लिए, मैंने दवाइयाँ भी मंगा ली हैं, दवाइयों को भैया शेल्फ भरा पड़ा सारा। ਉਹ ਗੱਲ ਸੱਚੀ ਵੀ ਹੈ। ਉਹ ਕਹਿੰਦੇ ਜੀ ਫਲੈਟ ਟੰਮੀ ਚਾਹੀਦਾ, ਬਿਲਕੁਲ ਫਲੈਟ, ਵੀ ਜਿਹਦੇ ਉੱਤੇ ਇੱਦਾਂ ਬਲਜ ਵੀ ਨਾ ਪੈਂਦਾ ਹੋਏ, ਕੱਪੜੇ ਵੀ ਪਾਉਂਦੇ ਐਨ ਜੱਚਦੇ ਚਾਹੀਦੇ ਪੂਰੇ।
ਠੀਕ ਹੈ, ਠੀਕ ਹੈ,
ਅਤੇ ਫਿਰ ਬਲਜ ਕਿਉਂ ਨਹੀਂ ਪਏਗਾ ਜਦੋਂ ਤੁਸੀਂ ਗੋਲ ਗੱਪਿਆਂ ਵਾਲੇ ਪਾਸੇ ਜਾਓਗੇ, ਰੇਹੜੀਆਂ 'ਤੇ ਜਾਓਗੇ।
ਠੀਕ ਹੈ,
ਇਕੱਠੇ ਕਰਕੇ ਅਤੇ ਮਿਕਸ ਕਰ ਲੈਣਾ ਜਿਹੜੀਆਂ ਜਿਹੜੀਆਂ ਚੀਜ਼ਾਂ ਆਪਾਂ ਤੁਹਾਡੇ ਸਾਹਮਣੇ ਹੁਣੇ ਡਰਾਈ ਰੋਸਟ ਕਰ ਰਹੇ ਸੀਗੇ।
ਠੀਕ ਹੈ, ਇਹਨੂੰ ਗ੍ਰਾਈਂਡ ਕਰ ਲੈਣਾ।
ਹਾਂ, ਇਹਨੂੰ ਗ੍ਰਾਈਂਡ ਕਰ ਲੈਣਾ ਜੀ। ਗ੍ਰਾਈਂਡ ਕਰਕੇ ਮਿਕਸਰ ਗ੍ਰਾਈਂਡਰ ਦੇ ਵਿੱਚ, ਜਿੱਦਾਂ ਕਿ ਅਸੀਂ ਹੁਣ ਗ੍ਰਾਈਂਡ ਕਰਨ ਜਾ ਰਹੇ ਹਾਂ ਤੁਹਾਡੇ ਸਾਹਮਣੇ, ਠੀਕ ਹੈ ਜੀ। ਗ੍ਰਾਈਂਡ ਕਰਨ ਤੋਂ ਬਾਅਦ ਇੱਕ ਪਾਊਡਰ ਸਾਡੇ ਕੋਲ ਫਾਈਨ ਪਾਊਡਰ ਆ ਗਿਆ ਜੀ।
ਫਾਈਨ ਪਾਊਡਰ ਆ।
ਪਾਊਡਰ ਆਉਣ ਤੋਂ ਬਾਅਦ ਫੈਟ ਕਿਤੇ ਵੀ ਬਲੋਕ ਹੋਇਆ, ਤੁਹਾਡੇ ਥਾਈਜ਼ 'ਤੇ ਹੋਇਆ, ਤੁਹਾਡੇ ਹਿਪਸ 'ਤੇ ਹੋਇਆ, ਤੁਹਾਡੇ ਪਿੱਛੇ ਉਹ ਜਿਹੜੇ ਕਹਿੰਦੇ ਹੈਂਡਲ ਬਣੇ ਹੋਏ ਨੇ, ਹੈਂਡਲਾਂ 'ਤੇ ਵੀ ਕੰਮ ਕਰਦਾ।
ਠੀਕ ਹੈ,
ਮੇਨ ਜਿਹੜਾ ਸਭ ਤੋਂ ਜ਼ਿਆਦਾ ਵਜਨ ਜਿਨ੍ਹਾਂ ਦਾ ਵਧਿਆ ਹੁੰਦਾ ਨਾ, ਉਹਨਾਂ ਦਾ ਢਿੱਡ ਨਾ ਉਹ ਤੌਲੇ ਵਾਂਗੂ ਫੁੱਲਿਆ ਹੁੰਦਾ।
ਠੀਕ ਹੈ,
ਉਹ ਜਿਹੜਾ ਤੌਲੇ ਵਾਂਗੂ ਫੁੱਲਿਆ ਹੋਇਆ ਢਿੱਡ ਸਭ ਤੋਂ ਪਹਿਲਾਂ ਉਹਨੂੰ ਅੰਦਰ ਕਰੇਗਾ, ਜਿਹਦੇ ਕਰਕੇ ਮੋਟਾਪਾ ਆਉਂਦਾ ਸ਼ੂਗਰ ਕਰਕੇ।
ਠੀਕ ਹੈ
ਸ਼ੂਗਰ ਨੂੰ ਕੰਟਰੋਲ ਕਰਨ ਦੀ ਸਮਰੱਥਾ ਰੱਖਦੀ ਹੈ। ਜਿਹਨੂੰ ਸ਼ੂਗਰ ਹੈਗੀ ਹੈ ਉਹ ਤਾਂ ਇਹਨੂੰ ਜ਼ਰੂਰ ਲਏ। ਐਕਟਰਸ ਨੇ ਵਿਦਿਆ ਬਾਲਨ, ਉਹਨਾਂ ਨੇ ਇੱਕ ਚੀਜ਼ ਦਾ ਖੁਲਾਸਾ ਕੀਤਾ। ਉਹ ਮੈਂ ਤਾਂ ਇਸ ਗੱਲ ਦਾ ਜ਼ਿਕਰ ਕਰ ਰਿਹਾ ਤੁਹਾਡੇ ਮੂਹਰੇ ਵੀ ਉਹਨਾਂ ਦੀ ਗੱਲ 'ਤੇ ਲੋਕ ਜ਼ਿਆਦਾ ਟਰਸਟ ਕਰਦੇ ਨੇ ਜਿਹੜੇ ਫਿਲਮ ਸਟਾਰ ਹੁੰਦੇ ਨੇ, ਸਾਡੇ ਵਰਗਿਆਂ ਦੀ ਗੱਲ 'ਤੇ ਘੱਟ ਟਰਸਟ ਕਰਦੇ ਜਿਹੜੇ ayurveda ਦੇ ਨਾਲ ਜੁੜੇ ਹੁੰਦੇ ਨੇ। ਉਹ ਮੈਡਮ ਨੇ ਬੜੀ ਸਾਫ਼ ਸ਼ਬਦਾਂ 'ਚ ਕਿਹਾ ਵੀ ਜਿਹੜਾ ਮੋਟਾਪਾ ਹੈ ਉਹ ਐਕਚੁਅਲ ਦੇ ਵਿੱਚ ਮੋਟਾਪਾ ਨਹੀਂ ਹੈਗਾ, ਉਹ ਹੈਗੀ ਹੈ ਇਨਫਲਾਮੇਸ਼ਨ।
ਜੀ, ਠੀਕ ਹੈ,
ਇਨਫਲਾਮੇਸ਼ਨ ਮੀਨਸ ਸੋਜਿਸ਼। ਸੋਜਿਸ਼ ਦੂਰ ਕਰਨ ਲਈ ਸਭ ਤੋਂ ਵਧੀਆ ਚੀਜ਼ ਕਿਹੜੀ ਹੈ ਕੁਦਰਤੀ, ਤੁਹਾਨੂੰ ਪਤਾ?
ਨਹੀਂ,
ਸਭ ਤੋਂ ਵਧੀਆ ਸੋਜਿਸ਼ ਦੂਰ ਕਰਨ ਲਈ ਜਿਹੜੀ ਚੀਜ਼ ਹੈਗੀ ਉਹ ਹੈਗੀ ਹਲਦੀ। ਸਰੀਰ ਦੇ ਵਿੱਚ ਕਿਤੇ ਵੀ ਕਿਸੇ ਵੀ ਪਾਰਟ ਦੇ ਵਿੱਚ, ਈਵਨ ਤੁਹਾਡੀਆਂ ਹੱਡੀਆਂ ਦੇ ਵਿੱਚ, ਜੁਆਇੰਟਸ ਦੇ ਵਿੱਚ ਵੀ ਦਰਦ ਹੁੰਦਾ ਏ, ਉਹਨੂੰ ਠੀਕ ਕਰਨ ਦੀ ਵੀ ਸਮਰੱਥਾ ਹਲਦੀ ਦੇ ਵਿੱਚ ਹੈਗੀ ਹੈ। ਪਰ ਹਲਦੀ ਤੁਹਾਡੇ ਕੋਲ ਪਿਓਰ ਹੋਣੀ ਚਾਹੀਦੀ ਹੈ, ਜਿਹੜੀ ਤੁਹਾਨੂੰ ਮੈਂ ਸਹੀ ਸਬਜ਼ੀ ਮੰਡੀ ਵਾਲੀ ਹਲਦੀ ਕਹੀ ਹੈ, ਜੇ ਉਹ ਹੋ ਜੇ ਉਹਨੂੰ ਸੁਕਾ ਕੇ ਤੁਸੀਂ ਆਪ ਪਾਊਡਰ ਬਣਾ ਲਓ ਅਤੇ ਉਹਦੇ ਨਾਲ ਦੀ ਰੀਸ ਹੀ ਕੋਈ ਨਹੀਂ।
ਠੀਕ ਹੈ,
21 ਦਿਨਾਂ ਦੇ ਵਿੱਚ ਤੁਹਾਨੂੰ ਜਿਹੜੇ ਰਿਜ਼ਲਟ ਨੇ ਨਾ ਉਹ ਵਿਜ਼ੀਬਲ ਹੋ ਜਾਣਗੇ, ਦਿਖਣ ਲੱਗ ਪੈਣਗੇ ਤੁਹਾਨੂੰ।
ਕੀ ਬਾਤ,
ਲੋਕੀ ਤਾਰੀਫਾਂ ਕਰਨੀਆਂ ਸ਼ੁਰੂ ਕਰ ਦੇਣਗੇ ਵੀ ਭਾਈ ਕਿਹੜੀ ਦਵਾਈ ਖਾਧੀ ਆ, ਕਿੱਥੋਂ ਖਾਧੀ ਆ, ਸਾਨੂੰ ਵੀ ਉਹਦਾ ਐਡਰੈਸ ਦੱਸ ਦੇ।
ਠੀਕ ਹੈ।
ਅਤੇ ਉਹਨੂੰ ਜ਼ਰੂਰ, ਜਿਹੜਾ ਤੁਹਾਨੂੰ ਪੁੱਛੇਗਾ ਉਹਨੂੰ ਜ਼ਰੂਰ ਇਹ ਨੁਸਖਾ WhatsApp ਕਰ ਦੇਣਾ ਜਾਂ ਤੁਹਾਨੂੰ ਸ਼ੇਅਰ ਕਰ ਦੇਣਾ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffaruqi। ਜ਼ੀਰੇ ਵਾਲਾ ਪਾਣੀ ਤੁਸੀਂ ਅਕਸਰ ਸੁਣਿਆ ਹੈ ਕਿ ਵਜ਼ਨ ਘਟਾਉਣ ਵਾਸਤੇ ਬਹੁਤ ਜ਼ਿਆਦਾ ਕਾਰਗਰ ਸਾਬਿਤ ਹੁੰਦਾ ਹੈ। ਅਜਿਹੇ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਅਸੀਂ ਹੋਰ ਵੀ ਲੈਂਦੇ ਹਾਂ ਜਿਸ ਨਾਲ ਸਾਡੇ ਵਜ਼ਨ ਨੂੰ ਫਰਕ ਪੈਂਦਾ ਵੀ ਹੈ, ਪਰ ਅੱਜ ਤੁਹਾਡੇ ਨਾਲ ਜਿਹੜਾ ਨੁਸਖਾ, ਜਿਹੜਾ ਫਾਰਮੂਲਾ ਗੋਰਿਆਂ ਦੇ vaid ਹਰਸ਼ਵੀਰ ਸ਼ੇਅਰ ਕਰਨ ਲੱਗੇ ਨੇ, ਉਹਦੇ ਨਾਲ ਤੁਹਾਡਾ ਵਜ਼ਨ ਘਟਾਉਣ ਵਾਸਤੇ ਰਫ਼ਤਾਰ ਹੈਗੀ ਹੈ ਉਹ ਦੋਗੁਣੀ ਹੋ ਸਕਦੀ ਹੈ। ਕਿਵੇਂ ਹੋ ਸਕਦੀ ਹੈ, ਕਿਸ ਤਰੀਕੇ ਨਾਲ ਹੋ ਸਕਦੀ ਹੈ, ਸਾਰੀਆਂ ਚੀਜ਼ਾਂ ਤੁਹਾਡੇ ਨਾਲ ਅਸੀਂ ਡਿਸਕਸ ਕਰਨ ਵਾਲੇ ਹਾਂ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫੇਰ ਤੁਹਾਡਾ haqeeqat TV ਪੰਜਾਬੀ ਤੇ।
ਦੇਸਾਂ ਵਿਦੇਸਾਂ ਵਿੱਚ ਬੈਠੇ ਮੇਰੇ ਸਾਰੇ ਵੀਰ ਭਰਾ ਜੋ haqeeqat TV ਪੰਜਾਬੀ ਨੂੰ ਬਹੁਤ ਸਾਰਾ ਪਿਆਰ ਦਿੰਦੇ ਹਨ, ਮੇਰੇ ਵੱਲੋਂ ਮੇਰਾ ਪਿਆਰ ਭਰਿਆ ਸਤਿ ਸ਼੍ਰੀ ਅਕਾਲ ਪ੍ਰਵਾਨ ਕਰੋ ਜੀ।
ਅੱਛਾ ਡਾਕਟਰ ਸਾਹਿਬ, ਸਭ ਤੋਂ ਪਹਿਲਾ ਸਵਾਲ ਤਾਂ ਇਹ ਹੈ ਕਿ ਤੁਸੀਂ ਕਹਿ ਰਹੇ ਹੋ, ਇਹ ਦੇਖੋ ਤੁਹਾਨੂੰ ਇੱਕ ਵਾਰ ਅਸੀਂ ਦਿਖਾ ਵੀ ਦਿੰਦੇ ਹਾਂ, ਇੱਥੇ ਡਾਕਟਰ ਸਾਹਿਬ ਨੇ ਜ਼ੀਰਾ ਰੱਖਿਆ ਹੈ, ਸੌਂਫ ਰੱਖੀ ਹੈ, ਅਲਸੀ ਰੱਖੀ ਹੈ, ਨਾਲ ਦੀ ਨਾਲ ਦਾਲਚੀਨੀ ਹੈ, ਕਾਲਾ ਨਮਕ ਹੈ, ਨਿੰਬੂ ਹੈ ਤੇ ਇਹ ਹਲਦੀ ਹੈ। ਇਹ ਉਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਸਾਡੀ ਰਸੋਈ ਦੇ ਵਿੱਚ ਆਮ ਮਿਲ ਜਾਂਦੀਆਂ ਨੇ, ਯਾਨੀ ਇਹਨਾਂ ਵਾਸਤੇ ਕੋਈ ਸਾਨੂੰ ਐਕਸਟਰਾ ਕਾਸਟ ਹੈਗੀ ਹੈ ਜਿਹੜੀ ਆਊਟ ਆਫ ਬਾਕਸ ਜਾ ਕੇ ਨਹੀਂ ਕਰਨੀ ਪੈਂਦੀ, ਆਲਰੇਡੀ ਸਾਡੇ ਘਰਾਂ ਦੇ ਵਿੱਚ ਹੁੰਦੀਆਂ ਨੇ। ਡਾਕਟਰ ਸਾਹਿਬ, ਵਜ਼ਨ ਵਧਾਉਣ ਦੀ ਤੁਸੀਂ ਗੱਲ ਜਿਹੜੀ ਕਰਦੇ ਹੋ ਕਿ ਵਜ਼ਨ ਜਿਹੜਾ ਵੱਧ ਜਾਂਦਾ ਹੈ ਜਾਂ ਵਜ਼ਨ ਜਿਨ੍ਹਾਂ ਦਾ ਵਧਿਆ ਹੁੰਦਾ ਹੈ ਉਹ ਬੜੀ ਤੇਜ਼ੀ ਨਾਲ ਘਟ ਸਕਦਾ ਹੈ, ਕਿਵੇਂ ਘਟ ਸਕਦਾ ਇਹਨਾਂ ਚੀਜ਼ਾਂ ਨਾਲ, ਜਦੋਂ ਕਿ ਇਸ ਵੇਲੇ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਲੈ ਲੈ ਕੇ ਲੋਕ ਹੰਭੇ ਪਏ ਨੇ?
ਦੇਖੋ ਜੀ, ਮੈਂ ਨਾ ਇੱਕ interview ਦੇਖ ਰਿਹਾ ਸੀ ਅੱਜ ਮੈਡਮ ਦੀ, ਐਕਟਰਸ ਨੇ ਵਿਦਿਆ ਬਾਲਨ, ਉਹਨਾਂ ਨੇ ਇੱਕ ਚੀਜ਼ ਦਾ ਖੁਲਾਸਾ ਕੀਤਾ। ਉਹ ਮੈਂ ਤਾਂ ਇਸ ਗੱਲ ਦਾ ਜ਼ਿਕਰ ਕਰ ਰਿਹਾ ਤੁਹਾਡੇ ਮੂਹਰੇ ਵੀ ਉਹਨਾਂ ਦੀ ਗੱਲ 'ਤੇ ਲੋਕ ਜ਼ਿਆਦਾ ਟਰਸਟ ਕਰਦੇ ਨੇ ਜਿਹੜੇ ਫਿਲਮ ਸਟਾਰ ਹੁੰਦੇ ਨੇ, ਸਾਡੇ ਵਰਗਿਆਂ ਦੀ ਗੱਲ 'ਤੇ ਘੱਟ ਟਰਸਟ ਕਰਦੇ ਜਿਹੜੇ ayurveda ਦੇ ਨਾਲ ਜੁੜੇ ਹੁੰਦੇ ਨੇ। ਉਹ ਮੈਡਮ ਨੇ ਬੜੀ ਸਾਫ਼ ਸ਼ਬਦਾਂ 'ਚ ਕਿਹਾ ਵੀ ਜਿਹੜਾ ਮੋਟਾਪਾ ਹੈ ਉਹ ਐਕਚੁਅਲ ਦੇ ਵਿੱਚ ਮੋਟਾਪਾ ਨਹੀਂ ਹੈਗਾ, ਉਹ ਹੈਗੀ ਹੈ ਇਨਫਲਾਮੇਸ਼ਨ।
ਜੀ ਠੀਕ ਹੈ।
ਇਨਫਲਾਮੇਸ਼ਨ ਮੀਨਸ ਸੋਜਿਸ਼। ਸੋਜਿਸ਼ ਦੂਰ ਕਰਨ ਲਈ ਸਭ ਤੋਂ ਵਧੀਆ ਚੀਜ਼ ਕਿਹੜੀ ਹੈ ਕੁਦਰਤੀ, ਤੁਹਾਨੂੰ ਪਤਾ?
ਨਹੀਂ,
ਸਭ ਤੋਂ ਵਧੀਆ ਸੋਜਿਸ਼ ਦੂਰ ਕਰਨ ਲਈ ਜਿਹੜੀ ਚੀਜ਼ ਹੈਗੀ ਉਹ ਹੈਗੀ ਹਲਦੀ।
ਓਕੇ,
ਹਲਦੀ ਤੋਂ ਉੱਤੇ ਕੋਈ ਚੀਜ਼ ਬਣੀ ਨਹੀਂ।
ਠੀਕ ਹੈ।
ਬਟ ਜਿੱਦਾਂ ਕਹਿੰਦੇ ਨੇ ਵੀ ਘਰ ਦਾ ਜੋਗੀ ਜੋਗੜਾ, ਬਾਹਰ ਦਾ ਜੋਗੀ ਸਿੱਧ, ਉਹ ਤਾਂ ਨਹੀਂ ਉਸ ਚੀਜ਼ ਦੀ ਇੱਜ਼ਤ ਹੈਗੀ ਵੀ ਉਹ ਸਾਡੀ ਕਿਚਨ 'ਚ ਪਈ ਹੈ।
ਹੂੰ, ਠੀਕ ਹੈ।
ਇਹੀ ਜੇ ਮੈਂ ਤੁਹਾਨੂੰ ਕਹਾਂ ਉਹਨੂੰ ਵਧੀਆ ਜਿਹੀ ਪੈਕਿੰਗ 'ਚ ਪਾ ਦਾਂ ਜੀ, ਇਹ ਫਲਾਣੀ ਹਲਦੀ ਹੈ, ਉਹਦਾ ਕੋਈ ਫੈਂਸੀ ਜਿਹਾ ਨਾਂ ਰੱਖ ਦੇਵਾਂ ਜਾਂ ਕਹਾਂ ਵੀ ਬਹੁਤ ਔਖੀ ਮਿਲਦੀ ਹੈ, ਅਤੇ ਫਿਰ ਲੋਕਾਂ ਨੇ ਉਹੀ ਹਲਦੀ ਦੇ ਮਗਰ ਭੱਜੇ ਫਿਰਨਾ।
ਹੂੰ, ਠੀਕ ਹੈ।
ਜਦ ਕਿ ਜਿਹੜੀ ਹਲਦੀ ਗੰਢਾਂ ਵਾਲੀ ਹਲਦੀ ਹੁੰਦੀ, ਜਿਹੜੀ ਕੱਚੀ ਹਲਦੀ ਜਿਹਨੂੰ ਕਹਿੰਦੇ ਆ, ਜਿਹੜੀ ਸਬਜ਼ੀ ਮਾਰਕੀਟ 'ਚੋਂ ਮਿਲਦੀ ਹੈ, ਜਿੱਥੇ ਸਬਜ਼ੀ ਮਿਲਦੀ ਹੈ ਉੱਥੋਂ ਉਹ ਹਲਦੀ ਮਿਲਦੀ ਹੈ, ਉਸ ਤੋਂ ਉੱਤੇ, ਉਸ ਤੋਂ ਪਿਓਰ ਹਲਦੀ ਨਾ ਉਹ ਬਣ ਸਕਦੀ ਹੈ, ਨਾ ਕਿਸੇ ਨੇ ਬਣਾਈ ਹੈ।
ਜੀ ਜੀ ਜੀ। ਅੱਛਾ, ਤੇ ਫਿਰ ਵਜ਼ਨ ਕਿਵੇਂ ਘਟਾਉਂਦਾ ਜੀ? ਵਜ਼ਨ ਘਟਾਉਣ 'ਚ ਕਿਵੇਂ ਇਹ ਜਿਹੜਾ ਤੁਹਾਡਾ ਨੁਸਖਾ ਫਾਰਮੂਲਾ ਕਾਰਗਰ ਹੋਏਗਾ?
ਦੇਖੋ ਜੀ, ਇੱਕ ਮੈਂ ਤੁਹਾਨੂੰ ਫਰੀਕੁਐਂਟ ਜਿਹੜੇ ਕੁਐਸਚਨ ਸਾਡੀਆਂ ਬੀਬੀਆਂ ਭੈਣਾਂ ਫੋਨ ਕਰਕੇ ਪੁੱਛਦੀਆਂ ਮੈਨੂੰ ਕਈ ਵਾਰੀ ਹਾਸਾ ਵੀ ਬੜਾ ਆਉਂਦਾ। ਉਹ ਕਹਿੰਦੀ ਹੈ ਵੀ ਮੈਂ ਕੁਛ ਵੀ ਨਹੀਂ ਖਾਤੀ, ਭਾਰ ਮੇਰਾ बढ़ी जा रहा है, मैंने ਸਾਰੇ ਟੋਟਕੇ ਵੀ ਟਰਾਈ ਕਰ ਲਈਏ, ਮੈਂਨੇ ਦਵਾਈਆਂ ਵੀ ਮੰਗਾ ਲਈ हैं, ਦਵਾਈਆਂ ਕੋ ਭਈਆ ਸ਼ੈਲਫ ਭਰਾ ਪੜਾ ਸਾਰਾ।
ਹੂੰ ਹੂੰ ਹੂੰ
ਉਹ ਗੱਲ ਸੱਚੀ ਵੀ ਹੈ ਕਿਉਂਕਿ ਦੇਖੋ, ਜਦੋਂ ਤੱਕ ਅਸੀਂ ਆਪਣੀ ਜ਼ਬਾਨ 'ਤੇ, ਆਪਣੇ ਮੂੰਹ 'ਤੇ, ਜੀਭ ਦੇ ਸਵਾਦ 'ਤੇ ਨਹੀਂ ਨਾ ਬ੍ਰੇਕਾਂ ਲਾਣੀਆਂ, ਉਦੋਂ ਤੱਕ ਕੋਈ ਵੀ ਡਾਕਟਰ ਹੈ, vaid ਹੈ, ਉਹ ਸਾਰਿਆਂ ਨੂੰ ਫੇਲ ਦਾ ਸਰਟੀਫਿਕੇਟ ਹੀ ਮਿਲਣਾ।
ਠੀਕ ਹੈ। ਠੀਕ ਹੈ।
ਕਿਉਂਕਿ ਦੇਖੋ, ਕੰਟਰੋਲ ਤੇ ਅਸੀਂ ਕਰਨਾ। ਸਮਝ ਲਓ ਤੁਹਾਡੇ ਬੈਂਕ ਦਾ ਖਾਤਾ, ਕਿੰਨੇ ਪੈਸੇ ਤੁਸੀਂ ਕਢਾਉਂਦੇ ਪਏ ਹੋ, ਕਿੰਨੇ ਪੈਸੇ ਤੁਸੀਂ ਜਮ੍ਹਾਂ ਕਰਾਉਂਦੇ ਪਏ ਹੋ, ਉਹਦੇ 'ਚ ਹੀ ਤੁਹਾਡਾ ਬੈਲੈਂਸ ਹੈ ਨਾ।
ਠੀਕ ਹੈ।
ਇੱਦਾਂ ਹੀ ਤੁਹਾਡਾ ਢਿੱਡ ਹੈ।
ਠੀਕ ਹੈ।
ਉਹ ਕਹਿੰਦੇ ਜੀ ਫਲੈਟ ਟੰਮੀ ਚਾਹੀਦਾ, ਬਿਲਕੁਲ ਫਲੈਟ, ਵੀ ਜਿਹਦੇ ਉੱਤੇ ਇੱਦਾਂ ਬਲਜ ਵੀ ਨਾ ਪੈਂਦਾ ਹੋਏ, ਕੱਪੜੇ ਵੀ ਪਾਉਂਦੇ ਐਨ ਜੱਚਦੇ ਚਾਹੀਦੇ ਪੂਰੇ।
ਠੀਕ ਹੈ।
ਅਤੇ ਫਿਰ ਬਲਜ ਕਿਉਂ ਨਹੀਂ ਪਏਗਾ ਜਦੋਂ ਤੁਸੀਂ ਗੋਲ ਗੱਪਿਆਂ ਵਾਲੇ ਪਾਸੇ ਜਾਓਗੇ, ਰੇਹੜੀਆਂ 'ਤੇ ਜਾਓਗੇ, ਜੰਕ ਫੂਡ ਖਾਓਗੇ, ਪੀਜ਼ਾ ਵੀ ਖਾਓਗੇ, ਬਰਗਰ ਵੀ ਖਾਓਗੇ।
ਠੀਕ ਹੈ। ਠੀਕ ਹੈ।
ਜਿਹੜਾ ਬੰਦੇ ਨੇ ਆਪਣਾ ਮਨ ਨਹੀਂ ਨਾ ਮਾਰਿਆ, ਆਪਣਾ ਸਵਾਦ ਨਹੀਂ ਮਾਰਿਆ, ਉਹ ਕਿਸੇ ਵੀ ਚੀਜ਼ ਦੀ ਪ੍ਰਾਪਤੀ ਨਹੀਂ ਕਰ ਸਕਦਾ, ਚਾਹੇ ਉਹ ਬਿਜ਼ਨਸ ਹੋਏ, ਚਾਹੇ ਉਹ ਵਪਾਰ ਜਾਂ ਕੋਈ ਵੀ ਚੀਜ਼ ਹੈ।
ਠੀਕ ਹੈ।
ਪਹਿਲਾਂ ਆਪਣੇ ਮਨ ਨੂੰ ਕੰਟਰੋਲ ਕਰੋ, ਫਿਰ ਤੁਸੀਂ ਭਾਰ ਵਧਾਉਣ। ਜਿਹੜਾ ਘਰੇਲੂ ਨੁਸਖਾ ਅੱਜ ਦੇਣ ਜਾ ਰਹੇ ਹਾਂ ਫਰੂਕੀ ਸਾਹਿਬ, ਤੁਸੀਂ ਯਕੀਨ ਮੰਨ ਕੇ ਦੇਖੋ, ਇੰਨੇ ਲੋਕਾਂ ਨੇ ਤੋਂ ਫਾਇਦਾ ਲਿਆ ਨਾ, ਇੰਨੇ ਲੋਕਾਂ ਨੇ ਫਾਇਦਾ ਲਿਆ ਵੀ ਮੈਂ ਗਿਣਤੀ ਕਰਕੇ ਦੱਸ ਨਹੀਂ ਸਕਦਾ ਵੀ ਕਿੰਨੇ ਲੋਕ ਇਸ ਫਾਰਮੂਲੇ ਨੂੰ ਵਰਤ ਕੇ ਆਲਰੇਡੀ ਮੈਨੂੰ ਇਹਦਾ ਬਹੁਤ ਚੰਗੇ ਗੁੱਡ ਰਿਜ਼ਲਟ, ਗੁੱਡ ਫੀਡਬੈਕ ਆ ਗਏ, ਬਿਨਾਂ ਇੱਕ ਆਨਾ, ਬਿਨਾਂ ਇੱਕ ਟਕਾ ਲਾਏ। ਅਤੇ ਮੈਂ ਇਸ ਚੀਜ਼ ਉੱਤੇ ਡੈਮ ਸ਼ੋਰ ਆ, ਲੋਕੀ ਪੈਸੇ ਲੈ ਕੇ ਬਾਅਦ 'ਚੋਂ ਨਹੀਂ ਗਰੰਟੀ ਦਿੰਦੇ, ਮੈਂ ਪੈਸੇ ਲਏ ਬਿਨਾਂ ਗਰੰਟੀ ਦੇਣ ਨੂੰ ਤਿਆਰ ਹਾਂ। ਕੀ ਇਹ ਹੁਣ ਇੱਥੋਂ ਸ਼ੁਰੂ ਕਰ ਲਈਏ ਆਪਾਂ। ਆਹ ਕੀ ਇਹ ਜ਼ੀਰਾ, ਜੀਰੇ ਦਾ ਸਾਰਿਆਂ ਨੂੰ ਪਤਾ ਵੀ ਜੀਰੇ ਦਾ ਕੀ ਬੈਨੀਫਿਟ ਹੈ। ਇਹ ਡਾਈਜੈਸ਼ਨ ਲਈ ਫਰੂਕੀ ਸਾਹਿਬ ਕਿਸੇ ਵਰਦਾਨ ਤੋਂ ਘੱਟ ਨਹੀਂ ਹੈਗਾ।
ਠੀਕ ਹੈ।
ਬਟ ਇਹਦੀ ਵੈਲਿਊ ਤਾਂ ਨਹੀਂ ਪੈਂਦੀ ਪਈ ਵੀ ਕਿਚਨ 'ਚ ਸਾਡੀ ਆਮ ਪਿਆ, ਠੀਕ ਹੈ।
ਠੀਕ ਹੈ।
ਬਿਨਾਂ ਪੈਸੇ ਖਰਚਿਆਂ ਬੀਬੀਆਂ ਭੈਣਾਂ ਆਪਣਾ ਜਿਹੜਾ ਟੰਮੀ ਫੈਟ ਏ, ਜਿਹਨੂੰ ਅਸੀਂ ਹਾਰਡ ਫੈਟ ਕਹਿ ਲਈਦਾ, ਸੈਲੂਲਾਈਟ ਕਹਿ ਦਈਦਾ, ਵੀ ਸੈਲੂਲਾਈਟ ਜਿਹੜਾ ਢੀਠ ਫੈਟ ਹੁੰਦਾ, ਜਿਹੜਾ ਬਲੋਕਡ ਫੈਟ ਹੁੰਦਾ, ਕਿ ਉਹਨੂੰ ਖੋਰਨ ਦੀ ਸਮਰੱਥਾ ਰੱਖਦਾ। ਪਰ ਸ਼ਰਤ ਇੱਕੋ ਹੀ ਹੈ ਵੀ ਸਾਡਾ ਜਿਹੜਾ ਤਰੀਕਾ ਏ, ਜੇ ਉਹਦੇ ਹਿਸਾਬ ਨਾਲ ਚੱਲੋਗੇ ਤਾਂ ਇਹਦਾ 100% ਤੁਹਾਨੂੰ ਫਾਇਦਾ ਹੋਏਗਾ।
ਠੀਕ ਹੈ।
ਜੇ ਆਪਣੇ ਬਣਾਏ ਤਰੀਕੇ ਨਾਲ ਚੱਲੋਗੇ ਫਿਰ ਤੁਹਾਡੀ ਗਰੰਟੀ ਸਾਡੀ ਕੋਈ ਨਹੀਂ।
ਠੀਕ ਹੈ ਜੀ।
ਸਹੀ ਹੈ ਨਾ ਗੱਲ? ਹੁਣ ਇਹਦੇ ਨਾਲ ਆਪਾਂ ਕਿਹੜੀ ਚੀਜ਼ ਇਹਦੇ ਵਿੱਚ ਐਡ ਕਰੀਏ ਵੀ ਜਿਹੜਾ ਜਿਹੜਾ ਇਹਦਾ ਬੈਨੀਫਿਟ ਹੈ ਉਹ 2 ਗੁਣਾ ਨਹੀਂ, 3 ਗੁਣਾ ਨਹੀਂ, 10 ਗੁਣਾ ਹੋ ਜੇ।
ਠੀਕ ਹੈ।
ਉਹਦੇ ਵਿੱਚ ਆਪਾਂ ਕੀ ਐਡ ਕਰਾਂਗੇ? ਇਹ ਤੇ ਗੁੱਡ ਫੋਰ ਡਾਈਜੈਸ਼ਨ ਹੈਗਾ ਹੀ, ਇਹ ਸਾਰਿਆਂ ਨੂੰ ਪਤਾ। ਹੁਣ ਆਹ ਜਿਹੜੀ ਚੀਜ਼ ਹੈ, ਸੈਕਿੰਡ ਨੰਬਰ 'ਤੇ ਸੌਂਫ ਆ ਗਈ। ਸੌਂਫ ਦੇ ਵਿੱਚ ਤੁਹਾਨੂੰ ਪਤਾ ਭੁੱਖ ਕੰਟਰੋਲ ਕਰਨ ਦਾ ਫਾਰਮੂਲਾ ਛੁਪਿਆ ਹੋਇਆ, ਪਰਮਾਤਮਾ ਨੇ ਪਾਇਆ।
ਠੀਕ ਹੈ। ਠੀਕ ਹੈ।
ਜੇ ਤੁਸੀਂ ਜੀਰੇ ਦੇ ਨਾਲ ਸੌਂਫ ਐਡ ਕਰ ਲਓਗੇ ਨਾ, ਤੁਹਾਨੂੰ ਜਿਹੜੀ ਬਾਰ-ਬਾਰ ਕਰੇਵਿੰਗ ਹੁੰਦੀ ਹੈ, ਭੁੱਖ ਲੱਗਦੀ ਹੈ, ਤੁਹਾਨੂੰ ਸ਼ੂਗਰ ਦੀਆਂ ਕਰੇਵਿੰਗਸ ਹੁੰਦੀਆਂ, ਤੁਹਾਨੂੰ ਕੁਛ ਖੱਟਾ ਚਟਪਟਾ ਚਾਹੀਦਾ ਖਾਣ ਨੂੰ, ਉਹ ਚੀਜ਼ਾਂ ਕਰੇਵਿੰਗਸ ਨੂੰ ਕੰਟਰੋਲ ਕਰਨ ਦੀ ਪਾਵਰ ਇਹ ਚੀਜ਼ ਦੇ ਵਿੱਚ ਹੈਗੀ ਹੈ, ਜਿਹੜੀ ਤੁਹਾਡੀ ਕਿਚਨ ਦੇ ਵਿੱਚ ਆਲਰੇਡੀ ਪਈ ਹੈ।
ਸੌਂਫ 'ਚ।
ਦੇਖੋ ਹੁਣ ਇੱਕ ਇੱਕ ਕਰਕੇ ਚੀਜ਼ਾਂ ਦੱਸੀ ਜਾਵਾਂਗਾ, ਤੁਸੀਂ ਨੋਟ ਕਰੀ ਜਾਣੀਆਂ, ਮੈਂ ਨਾਲ ਨਾਲ ਇਹਨਾਂ ਦੇ ਫਾਇਦੇ ਵੀ ਗਿਣਾਈ ਜਾਂਦਾ ਪਿਆ ਵਾਂ। ਵੀਡੀਓ ਸਕਿੱਪ ਕੀਤੇ ਬਿਨਾਂ ਚੰਗੀ ਤਰ੍ਹਾਂ ਦੇਖੋ ਅਤੇ ਵੀਡੀਓ ਨੂੰ ਬੇਨਤੀ ਕਰਕੇ ਸ਼ੇਅਰ ਵੀ ਜ਼ਰੂਰ ਕਰਿਓ, ਕਿਉਂਕਿ ਇਹਦੇ ਵਿੱਚ ਤੁਹਾਡੇ ਜਿਹੜੇ ਸਕੇ ਸੰਬੰਧੀ ਨੇ, ਤੁਹਾਡੇ ਯਾਰ ਦੋਸਤ ਨੇ, ਤੁਹਾਡੇ ਨੇੜੇ ਦੀਆਂ ਜਿਹੜੀਆਂ ਸਹੇਲੀਆਂ ਨੇ ਤੁਹਾਡੀਆਂ, ਉਹਨਾਂ ਨੂੰ ਵੀ ਫਾਇਦਾ ਹੋਣਾ। ਬੀਬੀਆਂ ਭੈਣਾਂ ਨੂੰ ਰਿਕੁਐਸਟ ਹੈ ਵੀ ਆਪਣੀਆਂ ਸਹੇਲੀਆਂ ਨੂੰ ਵੀ ਇਹ ਫਾਰਮੂਲਾ ਜ਼ਰੂਰ ਸ਼ੇਅਰ ਕਰਿਓ।
ਠੀਕ ਹੈ।
ਇਹ ਆ ਗਏ ਜੀ ਅਲਸੀ ਦੇ ਬੀਜ। ਇਹ ਹੈਗੇ ਨੇ high in fibre, low in calories.
ਠੀਕ ਹੈ, ਠੀਕ ਹੈ।
ਇਹਨਾਂ ਦੇ ਵਿੱਚ ਫਾਈਬਰ ਦੀ ਜਿਹੜੀ ਮਾਤਰਾ ਬਹੁਤ ਜ਼ਿਆਦਾ ਤੇ ਕੈਲਰੀ ਕਾਊਂਟ ਇਹਨਾਂ ਦਾ ਹੈਗਾ ਬਹੁਤ ਘੱਟ।
ਠੀਕ ਹੈ।
ਠੀਕ ਹੈ ਜੀ। ਤੇ ਇਹ ਜਦੋਂ ਇਹਦੇ ਨਾਲ ਮਿਲ ਜਾਂਦੇ ਨੇ ਤੇ ਇਹ ਸੋਨੇ ਤੇ ਸੁਹਾਗਾ ਹੋ ਜਾਂਦਾ।
ਠੀਕ ਹੈ।
ਸਮਝ ਲਓ ਵੀ ਨੁਸਖੇ ਨੂੰ ਚਾਰ ਚੰਦ ਇਹਨੇ ਲਾਣੇ ਨੇ। ਸਮਝ ਗਏ ਨਾ ਗੱਲ?
ਠੀਕ, ਠੀਕ ਹੋ।
ਇਹਦੇ ਤੋਂ ਬਾਅਦ ਆ ਗਈ ਜੀ ਤੁਹਾਡੀ ਦਾਲਚੀਨੀ। ਦਾਲਚੀਨੀ ਇੱਕ ਆਮ ਜਿਹੀ ਸਪਾਈਸ ਹੈ ਜਿਹੜੀ ਆਮ ਹੀ ਆਪਾਂ ਯੂਜ਼ ਕਰਦੇ ਹਾਂ। ਦਾਲਚੀਨੀ ਸਾਡੀ ਕਿਚਨ ਦੇ ਵਿੱਚ ਆਮ ਹੀ ਪਾਈ ਜਾਂਦੀ ਹੈ ਤੇ ਇਹਦੇ ਇੰਨੇ ਕੁ ਜ਼ਿਆਦਾ ਫਾਇਦੇ ਨੇ। ਜਿਹੜਾ ਇਨਸੂਲਿਨ ਰੈਜ਼ਿਸਟੈਂਸ ਹੈ, ਜਿਹਦੇ ਕਰਕੇ ਮੋਟਾਪਾ ਆਉਂਦਾ ਸ਼ੂਗਰ ਕਰਕੇ, ਸ਼ੂਗਰ ਨੂੰ ਕੰਟਰੋਲ ਕਰਨ ਦੀ ਸਮਰੱਥਾ ਰੱਖਦੀ ਹੈ।
ਠੀਕ ਹੈ,
ਜਿਹਨੂੰ ਸ਼ੂਗਰ ਹੈਗੀ ਹੈ ਉਹ ਤੇ ਇਹਨੂੰ ਜ਼ਰੂਰ ਲਏ, ਜਿਹਨੂੰ ਨਹੀਂ ਵੀ ਹੈਗੀ ਉਹਨੂੰ ਜੇ ਚਾਂਸ ਹੈ, ਜੇ ਬਾਰਡਰ ਲਾਈਨ 'ਤੇ ਵੇ ਜਾਂ ਨਹੀਂ ਵੀ ਹੈਗੀ ਬਿਲਕੁਲ, ਤਾਂ ਵੀ ਇਹ ਚੀਜ਼ ਇਹ ਵੀ ਕਿ ਆਉਣ ਵਾਲੇ ਟਾਈਮ 'ਚ ਉਹਨਾਂ ਨੂੰ ਸ਼ੂਗਰ ਹੋਣ ਦਾ ਜਿਹੜਾ ਖਤਰਾ ਉਹ ਵੀ ਘੱਟ ਜਾਏਗਾ।
ਠੀਕ ਹੈ ਜੀ।
ਠੀਕ ਹੈ ਜੀ। ਇਹ ਤੋਂ ਬਾਅਦ ਆ ਗਿਆ ਜੀ ਤੁਹਾਡਾ ਕਾਲਾ ਨਮਕ। ਕਾਲਾ ਨਮਕ ਵੀ ਵੈਰੀ ਗੁੱਡ ਫॉर ਡਾਈਜੈਸ਼ਨ। ਇਹਦੇ ਨਾਲ ਵੀ ਤੁਹਾਨੂੰ ਇੱਕ ਅੰਦਰੋਂ ਅਹਿਸਾਸ ਹੁੰਦਾ ਵੀ ਮੈਂ ਫੁੱਲ ਹਾਂ, ਬਾਰ-ਬਾਰ ਤੁਹਾਨੂੰ ਫੂਡ ਦੀ ਕ੍ਰੇਵਿੰਗ ਨਹੀਂ ਹੁੰਦੀ।
ਠੀਕ ਹੈ।
ਤੇ ਇਹਦੇ ਤੋਂ ਬਾਅਦ ਮੈਂ ਜਿਹੜੀ ਸਭ ਤੋਂ ਪਹਿਲਾਂ ਜ਼ਿਕਰ ਕੀਤਾ ਸੀ ਹਲਦੀ ਦਾ। ਹਲਦੀ ਵਿੱਚ ਇੰਨੀ ਪਾਵਰ ਹੈ, ਐਂਟੀ ਇਨਫਲਾਮੇਸ਼ਨ ਕਹਿੰਦੇ ਹਾਂ ਆਪਾਂ। ਸਰੀਰ ਦੇ ਵਿੱਚ ਕਿਤੇ ਵੀ ਕਿਸੇ ਵੀ ਪਾਰਟ ਦੇ ਵਿੱਚ, ਈਵਨ ਤੁਹਾਡੀਆਂ ਹੱਡੀਆਂ ਦੇ ਵਿੱਚ, ਜੁਆਇੰਟਸ ਦੇ ਵਿੱਚ ਵੀ ਦਰਦ ਹੁੰਦਾ ਏ, ਉਹਨੂੰ ਠੀਕ ਕਰਨ ਦੀ ਵੀ ਸਮਰੱਥਾ ਹਲਦੀ ਦੇ ਵਿੱਚ ਹੈਗੀ ਹੈ। ਪਰ ਹਲਦੀ ਤੁਹਾਡੇ ਕੋਲ ਪਿਓਰ ਹੋਣੀ ਚਾਹੀਦੀ ਹੈ, ਜਿਹੜੀ ਤੁਹਾਨੂੰ ਮੈਂ ਸਹੀ ਸਬਜ਼ੀ ਮੰਡੀ ਵਾਲੀ ਹਲਦੀ ਕਹੀ ਹੈ।
ਠੀਕ ਹੈ
ਜੇ ਉਹ ਹੋ ਜੇ, ਉਹਨੂੰ ਸੁਕਾ ਕੇ ਤੁਸੀਂ ਆਪ ਪਾਊਡਰ ਬਣਾ ਲਓ ਤੇ ਉਹਦੇ ਨਾਲ ਦੀ ਰੀਸ ਹੀ ਕੋਈ ਨਹੀਂ। ਥੋੜ੍ਹਾ ਜਿਹਾ ਜੇ ਮਿਹਨਤ ਕਰ ਲਾਂਗੇ ਤਾਂ ਉਹਦਾ ਰਿਜ਼ਲਟ ਵੀ ਆਪਾਂ ਨੂੰ ਸਾਹਮਣੇ ਵਿਜ਼ੀਬਲ ਹੋਏਗਾ, ਨਜ਼ਰ ਆਏਗਾ।
ਜੀ।
ਠੀਕ ਹੈ। ਇਹ ਤੋਂ ਬਾਅਦ ਆਪਾਂ ਲਾਸਟ ਦੇ ਵਿੱਚ ਜਦੋਂ ਆਪਾਂ ਪਾਵਾਂਗੇ ਤੇ ਉਹ ਆਪਾਂ ਇੱਕ ਨਿੰਬੂ ਦਾ ਇਸਤੇਮਾਲ ਵੀ ਕਰਾਂਗੇ।
ਜੀ ਜੀ ਜੀ।
ਹਾਂਜੀ
ਅੱਛਾ, ਤੇ ਫਿਰ ਡਾਕਟਰ ਸਾਹਿਬ, ਜਿਹੜਾ ਇਹ ਨੁਸਖਾ ਹੈ, ਫਾਰਮੂਲਾ ਹੈ, ਕਿਹੜੇ ਲੋਕਾਂ ਤੇ ਕੰਮ ਬਹੁਤ ਵਧੀਆ ਕਰੇਗਾ?
ਦੇਖੋ ਜੀ, ਜਿਹੜੇ ਨਾਲ ਥੋੜ੍ਹੀ ਬਹੁਤੀ ਵਰਜਿਸ਼ ਕਰਨਗੇ, ਐਕਸਰਸਾਈਜ਼ ਕਰਨਗੇ। ਮੈਂ ਇਹ ਨਹੀਂ ਕਹਿੰਦਾ ਵੀ ਤੁਸੀਂ ਰੋਜ਼ ਜਿੰਮ ਜਾਓ। ਮੈਂ ਇਹ ਜ਼ਰੂਰ ਤੁਹਾਨੂੰ ਕਹਿੰਦਾ ਵਾਂ ਵੀ ਤੁਸੀਂ ਰੋਟੀ ਖਾਣ ਤੋਂ ਬਾਅਦ ਜੇ ਥੋੜ੍ਹੀ ਬਹੁਤੀ ਸੈਰ ਕਰ ਲਓ, ਭਾਵੇਂ ਘਰ ਦੇ ਅੰਦਰ ਕਰ ਲਓ, ਘਰ ਦੇ ਬਾਹਰ ਕਰ ਲਓ, ਨੋ ਮੈਟਰ। ਪਤਾ ਕੀ ਗੱਲ ਹੈ, ਆਪਣੇ ਸਿਸਟਮ ਚੱਲਦਾ ਬਹਾਨਿਆਂ ਵਾਲਾ, ਹਰ ਬੰਦੇ ਕੋਲ ਆਪਣਾ ਆਪਣਾ ਬਹਾਨਾ ਤਿਆਰ ਹੈ। ਸਪੈਸ਼ਲੀ ਆਪਾਂ ਬੀਬੀਆਂ ਭੈਣਾਂ ਦੀ ਗੱਲ ਕਰੀਏ ਨਾ, ਉਹ ਇੰਨੀਆਂ ਚੰਗੀਆਂ ਨੇ, ਇੰਨੀਆਂ ਚੰਗੀਆਂ ਨੇ, ਉਹਨਾਂ ਦਾ ਸਾਰਾ ਧਿਆਨ ਆਪਣੇ ਬੱਚਿਆਂ ਵੱਲ, ਆਪਣੇ ਹਸਬੈਂਡ ਵੱਲ, ਆਪਣੇ ਸਿਆਣਿਆਂ ਵੱਲ, ਬਜ਼ੁਰਗਾਂ ਵੱਲ, ਆਪਣੇ ਵਾਲੇ ਪਾਸੇ ਧਿਆਨ ਨਹੀਂ ਦਿੰਦੀਆਂ। ਮੈਂ ਬੀਬੀਆਂ ਭੈਣਾਂ ਨੂੰ ਹੱਥ ਜੋੜ ਕੇ ਦਿਲੋਂ ਬੇਨਤੀ ਕਰਦਾ ਵਾਂ ਵੀ ਆਪਣਾ ਵੀ ਧਿਆਨ ਰੱਖੋ, ਤੁਹਾਡੇ ਨਾਲ ਹੀ ਘਰ ਦੀ ਸਾਰੀ ਰੌਣਕ ਹੈ, ਤੁਹਾਡੇ ਸਿਰ 'ਤੇ ਹੀ ਸਾਰਾ ਘਰ ਚੱਲਦਾ। ਜੇ ਤੁਸੀਂ ਤੰਦਰੁਸਤ ਨਹੀਂ ਹੋਵੋਗੇ ਤਾਂ ਤੁਸੀਂ ਆਪਣੀਆਂ ਜਿਹੜੀਆਂ ਜ਼ਿੰਮੇਵਾਰੀਆਂ ਨੇ, ਜਿਹੜੀਆਂ ਕਬੀਲਦਾਰੀਆਂ ਨੇ, ਉਹ ਕਿੱਦਾਂ ਪੂਰੀਆਂ ਕਰੋਗੇ?
ਠੀਕ ਹੈ। ਅੱਛਾ ਡਾਕਟਰ ਸਾਹਿਬ, ਫਿਰ ਜਿਹੜਾ ਇਹ ਨੁਸਖਾ ਹੈ, ਫਾਰਮੂਲਾ ਤੁਸੀਂ ਬਣਾਇਆ ਹੈ, ਜਿਨ੍ਹਾਂ ਦਾ ਵਜ਼ਨ ਘਟਦਾ ਰਿਹਾ ਪਰ ਜਿੰਨੀ ਉਹ ਕੋਸ਼ਿਸ਼ ਕਰਦੇ ਨੇ ਓਨਾ ਜ਼ਿਆਦਾ ਨਹੀਂ ਘਟਦਾ, ਫਿਰ ਉਹਨਾਂ ਤੇ ਕਿਵੇਂ ਕੰਮ ਕਰੇਗਾ ਜੀ? ਕਿਹੜੇ ਲੋਕਾਂ ਤੇ ਜ਼ਿਆਦਾ ਕੰਮ ਕਰੇਗਾ?
ਦੇਖੋ ਜੀ, ਇਹ ਕੰਮ ਕਰੇਗਾ ਮੈਟਾਬੋਲਿਜ਼ਮ ਤੇ। ਜਿਹੜਾ ਖਾਧਾ ਪੀਤਾ ਆਪਾਂ ਨੂੰ ਲੱਗਦਾ ਨਹੀਂ, ਡਾਈਜੈਸ਼ਨ ਨਹੀਂ ਹੁੰਦੀ ਪ੍ਰੋਪਰ। ਜੇ ਅਸੀਂ ਪਾਣੀ ਵੀ ਪੀ ਲਈਏ ਤੇ ਉਹ ਵੀ ਆਪਾਂ ਨੂੰ ਘਿਓ ਵਾਂਗੂ ਲੱਗਦਾ।
ਠੀਕ ਹੈ।
ਤੁਸੀਂ ਸੁਣਿਆ ਹੋਣਾ ਕਈ ਬੀਬੀਆਂ ਕੋਲੋਂ ਵੀ, ਮੈਂ ਪਾਣੀ ਵੀ ਪੀਂਦੀ ਹਾਂ ਤੇ ਉਹ ਮੈਨੂੰ ਘਿਓ ਵਾਂਗੂ ਲੱਗੀ ਜਾਂਦਾ।
ਠੀਕ ਹੈ।
ਸੋ ਜਿਹੜਾ ਬਲੌਕਡ ਫੈਟ ਹੈ, ਕਿਤੇ ਵੀ ਬਲੌਕ ਹੋਇਆ, ਤੁਹਾਡੇ ਥਾਈਜ਼ 'ਤੇ ਹੋਇਆ, ਤੁਹਾਡੇ ਹਿਪਸ 'ਤੇ ਹੋਇਆ, ਤੁਹਾਡੇ ਪਿੱਛੇ ਉਹ ਜਿਹੜੇ ਕਹਿੰਦੇ ਹੈਂਡਲ ਬਣੇ ਹੋਏ ਨੇ, ਹੈਂਡਲਾਂ 'ਤੇ ਵੀ ਕੰਮ ਕਰਦਾ।
ਠੀਕ ਹੈ।
ਮੇਨ ਜਿਹੜਾ ਸਭ ਤੋਂ ਜ਼ਿਆਦਾ ਵਜ਼ਨ ਜਿਨ੍ਹਾਂ ਦਾ ਵਧਿਆ ਹੁੰਦਾ ਨਾ, ਉਹਨਾਂ ਦਾ ਢਿੱਡ ਨਾ ਉਹ ਤੌਲੇ ਵਾਂਗੂ ਫੁੱਲਿਆ ਹੁੰਦਾ।
ਠੀਕ ਹੈ।
ਉਹ ਜਿਹੜਾ ਤੌਲੇ ਵਾਂਗੂ ਫੁੱਲਿਆ ਹੋਇਆ ਢਿੱਡ, ਸਭ ਤੋਂ ਪਹਿਲਾਂ ਉਹਨੂੰ ਅੰਦਰ ਕਰੇਗਾ। ਉਸ ਤੋਂ ਬਾਅਦ ਤੁਹਾਡੇ ਥਾਈਜ਼ ਨੂੰ, ਤੁਹਾਡੇ ਹਿਪਸ ਨੂੰ, ਤੁਹਾਡੇ ਪਿੱਛੋਂ ਜਿਹੜੀ ਕਮਰ ਵਧੀ ਹੋਈ ਹੈ, ਸਾਰਾ ਕੁਛ ਬਾਡੀ ਨੂੰ ਪ੍ਰੋਪਰ ਸ਼ੇਪ 'ਚ ਲੈ ਕੇ ਆਏਗਾ। ਜਿਹੜਾ ਪ੍ਰੋਪਰ ਆਪਾਂ ਕਹਿੰਦੇ ਨਾ ਕੱਪੜੇ ਪਾਏ ਜੱਚਦੇ ਨੇ। ਮੋਸਟਲੀ ਲੋਕਾਂ ਦੀ ਭਾਰ ਘਟਾਉਣ ਦਾ ਪਰਪਸ ਇਹ ਹੁੰਦਾ, ਸਪੈਸ਼ਲੀ ਬੀਬੀਆਂ ਭੈਣਾਂ ਦਾ ਇਹ ਹੁੰਦਾ ਵੀ ਜਦੋਂ ਅਸੀਂ ਕਿਤੇ ਪਾਰਟੀ 'ਤੇ ਜਾਈਏ, ਕੱਪੜੇ ਪਾ ਕੇ ਜਾਈਏ, ਉਹ ਕੱਪੜੇ ਪਾਏ ਫੱਬਣੇ ਚਾਹੀਦੇ ਨੇ।
ਠੀਕ ਹੈ। ਠੀਕ ਹੈ।
ਉਹ ਕੱਪੜੇ ਪਾਏ, ਚਾਹੇ ਉਹ ਬੀਬੀ ਹੋਏ, ਚਾਹੇ ਉਹ ਆਦਮੀ ਹੋਏ, ਮਰਦ ਹੋਏ, ਉਹਨੂੰ ਵੀ ਕੱਪੜੇ ਪਾਏ ਜੱਚਣੇ ਚਾਹੀਦੇ ਨੇ, ਬੀਬੀ ਨੂੰ ਵੀ। ਸੋ ਇਹ ਜਿਹੜੀ ਚੀਜ਼ ਹੈ, ਕੱਪੜੇ ਦੀ ਜਿਹੜੀ ਫਿਟਿੰਗ ਹੈ, ਉਹ ਪ੍ਰੋਪਰ ਬਣ ਜਾਏਗੀ।
ਠੀਕ ਹੈ।
ਹਾਂਜੀ।
ਅੱਛਾ, ਤੇ ਫਿਰ ਹੁਣ ਸਟਾਰਟ ਸਾਨੂੰ ਦੱਸ ਦਿਓ ਵੀ ਇਹ ਨੁਸਖਾ ਫਾਰਮੂਲਾ ਕਿਵੇਂ ਬਣਾਉਣਾ, ਕਿਵੇਂ ਇਹਦਾ ਇਨਟੇਕ ਕਿਵੇਂ ਕਰਨਾ?
ਫਰੂਕੀ ਸਾਹਿਬ, ਬਹੁਤ ਆਸਾਨ ਹੈ। ਅਸੀਂ ਜਿੱਦਾਂ ਸ਼ੁਰੂ ਕੀਤਾ ਹੁਣ ਤੁਹਾਡੇ ਸਾਹਮਣੇ, ਅਸੀਂ ਸਭ ਤੋਂ ਪਹਿਲਾਂ ਜਿਹੜੇ 2 ਚਮਚ ਹੈਗੇ ਨੇ ਤੁਹਾਡੇ ਜ਼ੀਰੇ ਦੇ, ਇਹਨਾਂ ਨੂੰ ਅਸੀਂ ਪਾ ਕੇ ਸਭ ਤੋਂ ਪਹਿਲਾਂ ਡਰਾਈ ਰੋਸਟ ਕਰਨਾ ਜੀ।
ਠੀਕ ਹੈ।
ਡਰਾਈ ਰੋਸਟ ਜਦੋਂ ਤੱਕ ਹੁੰਦੇ ਨੇ, ਉਦੋਂ ਤੱਕ ਆਪਾਂ ਜਿਹੜਾ ਨੈਕਸਟ ਸਟੈਪ ਹੈ ਉਹ ਹੈਗਾ ਸੌਂਫ ਦਾ।
ਠੀਕ।
ਸੌਂਫ ਦਾ ਆਪਾਂ ਲੈਣਾ 1 ਸਪੂਨ, ਜਾਣੀ 1 ਚਮਚ ਲੈਣਾ। ਅਤੇ ਉਹਦੇ ਤੋਂ ਬਾਅਦ ਜਦੋਂ ਤੱਕ ਆਹ ਸਾਡੀ ਜਿਹੜੀ ਆ ਰੋਸਟ ਹੋ ਚੁੱਕੀ ਹੈ ਹੁਣ ਜ਼ੀਰਾ 2 ਚਮਚ ਜਿਹੜਾ ਆਪਾਂ ਪਾਇਆ ਸੀ ਪਹਿਲਾਂ, ਉਹਦੇ ਤੋਂ ਬਾਅਦ ਸੈਕਿੰਡ ਸਟੈਪ ਇਹ ਵੇ ਕਿ ਆਪਾਂ 1 ਚਮਚ ਜਿਹੜਾ ਹੈਗਾ ਸੌਂਫ ਦਾ, ਇਹਨੂੰ ਵੀ ਡਰਾਈ ਰੋਸਟ ਕਰ ਲਾਂਗੇ।
ਠੀਕ ਹੈ। ਠੀਕ ਹੈ।
ਜਦੋਂ ਤੱਕ ਇਹ ਡਰਾਈ ਰੋਸਟ ਹੁੰਦਾ ਤਾਂ ਆਪਾਂ ਤੀਜਾ ਸਟੈਪ ਜਿਹੜਾ ਹੈਗਾ ਅਲਸੀ, ਅਲਸੀ ਦਾ ਵੀ ਆਪਾਂ 1 ਚਮਚ ਡਰਾਈ ਰੋਸਟ ਕਰਨਾ। ਜਿੱਦਾਂ ਕਿ ਅਸੀਂ ਹੁਣ ਇਹਨੂੰ ਲਾ ਲਿਆ ਸੌਂਫ ਨੂੰ ਅਤੇ ਆਹ ਅਲਸੀ ਵਾਲਾ ਰੋਸਟ ਕਰਨਾ ਸ਼ੁਰੂ ਕਰ ਚੁੱਕੇ ਹਾਂ, ਠੀਕ ਹੈ ਜੀ। ਇਹਦੇ ਤੋਂ ਬਾਅਦ ਜਿਹੜਾ ਨੈਕਸਟ ਸਟੈਪ ਹੈ ਉਹ ਹੈਗਾ ਜੀ ਦਾਲਚੀਨੀ ਦਾ। ਜੇ ਤੁਹਾਡੇ ਕੋਲ ਦਾਲਚੀਨੀ ਦਾ ਪਾਊਡਰ ਅਵੇਲੇਬਲ ਹੈ ਤਾਂ ਪਾਊਡਰ ਜਿਹੜਾ ਤੁਸੀਂ ਉਹ ਅੱਧਾ ਚਮਚ ਲੈ ਸਕਦੇ ਹੋ ਨਾਲ ਇਹਦੇ। ਜੇ ਤੁਸੀਂ ਸਾਬਤ ਯੂਜ਼ ਕਰਨੀ ਹੈ ਤਾਂ ਤਕਰੀਬਨ ਇੰਨੀ ਕੁ ਯੂਜ਼ ਕਰਨੀ ਇੱਕ ਵਾਰ ਦੇ ਵਿੱਚ, ਠੀਕ ਹੈ ਜੀ। ਅਤੇ ਉਹਦੇ ਤੋਂ ਬਾਅਦ ਇਹ ਸਾਰੀਆਂ ਚੀਜ਼ਾਂ ਨੂੰ ਇਕੱਠੇ ਕਰਕੇ ਅਤੇ ਮਿਕਸ ਕਰ ਲੈਣਾ, ਜਿਹੜੀਆਂ ਜਿਹੜੀਆਂ ਚੀਜ਼ਾਂ ਆਪਾਂ ਤੁਹਾਡੇ ਸਾਹਮਣੇ ਹੁਣੇ ਡਰਾਈ ਰੋਸਟ ਕਰ ਰਹੇ ਸੀਗੇ।
ਠੀਕ ਹੈ, ਇਹਨੂੰ ਗ੍ਰਾਈਂਡ ਕਰ ਲੈਣਾ।
ਹਾਂ, ਇਹਨੂੰ ਗ੍ਰਾਈਂਡ ਕਰ ਲੈਣਾ ਜੀ। ਗ੍ਰਾਈਂਡ ਕਰਕੇ ਮਿਕਸਰ ਗ੍ਰਾਈਂਡਰ ਦੇ ਵਿੱਚ, ਜਿੱਦਾਂ ਕਿ ਅਸੀਂ ਹੁਣ ਗ੍ਰਾਈਂਡ ਕਰਨ ਜਾ ਰਹੇ ਹਾਂ ਤੁਹਾਡੇ ਸਾਹਮਣੇ, ਠੀਕ ਹੈ ਜੀ। ਗ੍ਰਾਈਂਡ ਕਰਨ ਤੋਂ ਬਾਅਦ ਇੱਕ ਪਾਊਡਰ ਸਾਡੇ ਕੋਲ ਫਾਈਨ ਪਾਊਡਰ ਆ ਗਿਆ ਜੀ।
ਫਾਈਨ ਪਾਊਡਰ ਆ।
ਪਾਊਡਰ ਆਉਣ ਤੋਂ ਬਾਅਦ ਅਸੀਂ ਕੀ ਕਰਨਾ, ਪਾਊਡਰ ਨੂੰ ਅਸੀਂ ਇੱਕ ਗਲਾਸ ਪਾਣੀ ਦੇ ਵਿੱਚ ਪਾ ਕੇ, ਜਿੱਦਾਂ ਕਿ ਅਸੀਂ ਪਾਇਆ ਦੇਖੋ, ਅਤੇ ਇਹ ਪਾਊਡਰ ਨੂੰ ਪਾਣੀ ਦੇ ਵਿੱਚ ਇੱਕ ਗਲਾਸ ਪਾਣੀ ਲੈ ਕੇ ਉਹਦੇ ਵਿੱਚ ਚੰਗੀ ਤਰ੍ਹਾਂ ਮਿਕਸ ਅਪ ਕਰਕੇ ਚਮਚ ਦੇ ਨਾਲ, ਅਤੇ ਉਹਦੇ ਵਿੱਚ ਅਸੀਂ ਲਾਸਟ ਦੇ ਵਿੱਚ ਇੱਕ ਚੁਟਕੀ ਜਿਹੜੀ ਹੈ ਉਹ ਕਾਲੇ ਨਮਕ ਦੀ ਐਡ ਕਰਾਂਗੇ।
ਤੇ ਇੱਕ ਚੁਟਕੀ ਆਪਾਂ ਐਡ ਕਰਾਂਗੇ ਹਲਦੀ ਦੀ। ਚੁਟਕੀ ਦੇ ਵਿੱਚ ਜਿੰਨੀ ਕੁ ਹਲਦੀ ਆ ਜਾਂਦੀ ਹੈ, ਜਿੰਨਾ ਕੁ ਨਮਕ ਲੈਣਾ ਓਨਾ ਕੁ ਲੈਣਾ। ਤੇ ਅਖੀਰ ਦੇ ਵਿੱਚ ਆਪਾਂ ਅੱਧਾ ਨਿੰਬੂ ਲੈ ਕੇ ਨਿੰਬੂ ਦੇ ਵਿੱਚੋਂ ਬੀ ਅਲੱਗ ਕਰਕੇ ਉਹਦੇ ਤੇ ਨਿੰਬੂ ਚੰਗੀ ਤਰ੍ਹਾਂ ਪਾਣੀ ਦੇ ਵਿੱਚ ਨਿਚੋੜ ਕੇ ਤੇ ਇਹਨੂੰ ਮਿਕਸ ਅਪ ਕਰਕੇ ਇਹ ਸਾਡੇ ਕੋਲ ਇਸ ਵੇਲੇ ਜਿਹੜਾ ਫਾਈਨਲ ਜਿਹੜਾ ਨੁਸਖਾ ਫਰੂਕੀ ਸਾਹਿਬ ਬਣ ਕੇ ਤਿਆਰ ਹੋ ਚੁੱਕਾ।
ਠੀਕ ਹੈ,
ਠੀਕ ਹੈ ਜੀ। ਤੇ ਇਹਨੂੰ ਅਸੀਂ ਸੇਵਨ ਕਰਨ ਦਾ ਤਰੀਕਾ ਸਹੀ ਦੱਸਣ ਲੱਗੇ, ਇਹ ਬਹੁਤ ਇੰਪੋਰਟੈਂਟ ਹੈ, ਇਹ ਚੀਜ਼ ਨੂੰ ਜ਼ਰੂਰ ਫੋਲੋ ਕਰਿਓ ਜੇ ਤੁਸੀਂ ਐਕਸਪੈਕਟ ਕਰ ਰਹੇ ਹੋ ਬੈਸਟ ਰਿਜ਼ਲਟਸ, ਤੇ ਦਿੱਤੇ ਹੋਏ ਨੁਸਖੇ ਅਕੋਰਡਿੰਗ ਹੀ ਚੱਲੋਗੇ ਤੇ ਤੁਹਾਨੂੰ ਸਭ ਤੋਂ ਵਧੀਆ ਜਿਹੜੇ ਰਿਜ਼ਲਟ ਨੇ, ਬਹੁਤ ਵਧੀਆ ਰਿਜ਼ਲਟ ਤੁਹਾਨੂੰ ਮਿਲਣਗੇ।
ਠੀਕ ਹੈ,
ਤੁਸੀਂ ਵੀ ਆਪਣੀ ਬਿਫੋਰ ਆਫਟਰ ਵਾਲੀ ਫੋਟੋ ਪਾ ਸਕਦੇ ਹੋ Facebook 'ਤੇ, Instagram 'ਤੇ, ਤੁਹਾਨੂੰ ਵੀ ਲਾਈਕਸ ਆਉਣਗੇ ਜੇ ਤੁਸੀਂ ਥੋੜ੍ਹੀ ਜਿਹੀ ਮਿਹਨਤ ਕਰੋਗੇ, ਨੁਸਖੇ ਨੂੰ ਸਹੀ ਤਰ੍ਹਾਂ ਸਮਝ ਕੇ ਵਰਤੋਗੇ।
ਠੀਕ ਹੈ,
ਸੋ ਇਹਨੂੰ ਵਰਤਣ ਦਾ ਜਿਹੜਾ ਸਹੀ ਟਾਈਮ ਹੈ ਉਹ ਹੈਗਾ ਸਵੇਰੇ ਸੁੱਤੇ ਉੱਠਦਿਆਂ ਸਾਰ।
ਠੀਕ ਹੈ,
ਸੁੱਤੇ ਉੱਠਦਿਆਂ ਸਾਰ ਤੁਸੀਂ ਚੌਂਕੜੀ ਮਾਰ ਕੇ ਭੁੰਜੇ ਬੈਠ ਕੇ, ਜੇ ਇਹਨੂੰ ਆਹ ਜਿਹੜਾ ਆਪਾਂ ਤਿਆਰ ਕੀਤਾ ਨੁਸਖਾ, ਇਹਨੂੰ ਭੁੰਜੇ ਬੈਠ ਕੇ ਸਿਪ ਸਿਪ ਕਰਕੇ ਆਰਾਮ ਨਾਲ ਪੀਓਗੇ, ਜ਼ਿਆਦਾ ਨਹੀਂ ਫਰੂਕੀ ਸਾਹਿਬ, 21 ਦਿਨਾਂ ਦੇ ਵਿੱਚ, 21 ਦਿਨਾਂ ਦੇ ਵਿੱਚ ਤੁਹਾਨੂੰ ਜਿਹੜੇ ਰਿਜ਼ਲਟ ਨੇ ਨਾ ਉਹ ਵਿਜ਼ੀਬਲ ਹੋ ਜਾਣਗੇ, ਦਿਖਣ ਲੱਗ ਪੈਣਗੇ ਤੁਹਾਨੂੰ।
ਠੀਕ ਹੈ। ਹੂੰ, ਕੀ ਬਾਤ ਹੈ।
ਲੋਕੀ ਤਾਰੀਫਾਂ ਕਰਨੀਆਂ ਸ਼ੁਰੂ ਕਰ ਦੇਣਗੇ ਵੀ ਭਾਈ ਕਿਹੜੀ ਦਵਾਈ ਖਾਧੀ ਆ, ਕਿੱਥੋਂ ਖਾਧੀ ਆ, ਸਾਨੂੰ ਵੀ ਉਹਦਾ ਐਡਰੈਸ ਦੱਸ ਦੇ।
ਠੀਕ ਹੈ
ਅਤੇ ਉਹਨੂੰ ਜ਼ਰੂਰ, ਜਿਹੜਾ ਤੁਹਾਨੂੰ ਪੁੱਛੇਗਾ ਉਹਨੂੰ ਜ਼ਰੂਰ ਇਹ ਨੁਸਖਾ WhatsApp ਕਰ ਦੇਣਾ ਜਾਂ ਤੁਹਾਨੂੰ ਸ਼ੇਅਰ ਕਰ ਦੇਣਾ ਜੀ।
ਜੀ। ਜੀ। ਅੱਛਾ ਡਾਕਟਰ ਸਾਹਿਬ, ਬਹੁਤ ਵਾਰ ਹੁੰਦਾ ਜੀ, ਬਹੁਤ ਲੋਕਾਂ ਨੇ ਜ਼ੋਰ ਲਾ ਲਿਆ, ਹੰਭ ਗਏ, ਨੁਸਖੇ ਟੋਟਕੇ ਸਾਰੇ ਚੀਜ਼ਾਂ ਕਰਕੇ, ਉਹ ਕਹਿੰਦੇ ਜੀ ਦੁਨੀਆ 'ਤੇ ਡਾਕਟਰ ਜੰਮੇ ਹੀ ਨਹੀਂ ਹੈਗਾ ਜਿਹੜਾ ਸਾਡਾ ਮੋਟਾਪਾ ਮਤਲਬ ਹਟਾ ਦੇਵੇ ਜਾਂ ਸਾਡਾ ਵਜ਼ਨ ਘਟਾ ਦੇਵੇ। ਫਿਰ ਉਹਨਾਂ ਦਾ ਇਲਾਜ ਤੁਸੀਂ ਕਿਵੇਂ ਕਰਦੇ ਹੋ? ਕਿਉਂਕਿ ਉਹ ਭੈਣ ਜੀ ਜਿਹੜੇ ਬੈਠੇ ਸੀ ਤੁਹਾਡੇ ਕੋਲ ਕਾਫੀ ਤਾਰੀਫਾਂ ਕਰ ਰਹੇ ਸੀ, ਮੇਰਾ ਵਜ਼ਨ ਬੜੀ ਤੇਜ਼ੀ ਨਾਲ ਘਟਾਇਆ ਡਾਕਟਰ ਸਾਹਿਬ ਨੇ, ਉਹਨਾਂ ਨੂੰ ਇਸ ਤਰ੍ਹਾਂ ਦਾ ਕੀ ਦਿੱਤਾ ਸੀ ਤੁਸੀਂ ਫਿਰ?
ਦੇਖੋ ਜੀ, ਇੱਕ ਨਾ ਵਰਡ ਹੈ ਛੋਟਾ ਜਿਹਾ, ਉਹਨੂੰ ਕਹਿੰਦੇ ਡਾਇਗਨੋਜ਼।
ਠੀਕ ਹੈ,
ਡਾਇਗਨੋਜ਼ ਕੀ ਹੁੰਦਾ? ਤੁਸੀਂ ਮਰੀਜ਼ ਦੀ ਦਿਲ ਦੀ ਹਾਲਤ ਪੁੱਛਣੀ ਹੈ, ਸਾਰੀ ਉਹਦੀ ਦਿਨਚਰੀਆ ਪੁੱਛਣੀ, ਉਹਦੇ ਵਿੱਚ ਕੀ ਹੈ, ਜਿਹੜਾ ਤੁਹਾਡਾ ਡਾਕਟਰ ਹੈ, ਤੁਹਾਡਾ ਫਿਜ਼ੀਸ਼ੀਅਨ ਹੈ, ਉਹਦੇ ਕੋਲ ਟਾਈਮ ਹੋਣਾ ਚਾਹੀਦਾ। ਸਾਨੂੰ ਲੋਕੀ ਫੋਨ ਕਰਦੇ ਨੇ ਅਤੇ ਉਹ ਕਹਿੰਦੇ ਜੀ ਡਾਕਟਰ ਸਾਹਿਬ ਤੁਹਾਡੇ ਕੋਲ ਟਾਈਮ ਹੈਗਾ? ਅਤੇ ਮੈਂ ਉਹਨਾਂ ਨੂੰ ਇਹ ਪੁੱਛਦਾ ਵਾਂ ਵੀ ਤੁਹਾਡੇ ਕੋਲ ਟਾਈਮ ਹੈਗਾ ਗੱਲ ਕਰਨ ਦਾ? ਉਹਦਾ ਅਗਲੇ ਕਹਿੰਦੇ ਜੀ ਡਾਕਟਰ ਕੋਲ ਟਾਈਮ ਨਹੀਂ ਹੁੰਦਾ ਅਤੇ ਤੁਸੀਂ ਪੁੱਛਦੇ ਵੀ ਸਾਡੇ ਕੋਲ ਟਾਈਮ ਹੈਗਾ। ਉਹਦਾ ਮਤਲਬ ਇਹ ਹੁੰਦਾ ਵੀ ਮੈਂ ਉਹਦਾ ਹਾਲੇ ਦਿਲ, ਉਹਦਾ ਜੋ ਵੀ ਉਹਦੇ ਨਾਲ ਹੱਡ ਬੀਤੀ ਹੋ ਰਹੀ ਹੈ, ਜੋ ਉਹਦੇ ਨਾਲ ਪ੍ਰੋਬਲਮ ਚੱਲ ਰਹੀ ਹੈ, ਉਹਦੀ ਪ੍ਰੋਬਲਮ ਚੰਗੀ ਤਰ੍ਹਾਂ ਸੁਣਾਂਗਾ ਨਹੀਂ ਅਤੇ ਮੈਂ ਉਹਦਾ ਡਾਇਗਨੋਸ ਕਿੱਦਾਂ ਕਰਾਂਗਾ, ਫਿਰ ਮੈਂ ਉਹਦਾ ਇਲਾਜ ਕਿੱਦਾਂ ਕਰਾਂਗਾ?
ਠੀਕ ਹੈ, ਠੀਕ
ਸਭ ਤੋਂ ਜ਼ਰੂਰੀ ਕੰਮ ਇੱਕ ਡਾਕਟਰ ਲਈ, ਇੱਕ ਫਿਜ਼ੀਸ਼ੀਅਨ ਲਈ ਇਹ ਵੇ ਕਿ ਪੇਸ਼ੈਂਟ ਦੇ ਰੋਗ ਨੂੰ ਡਾਇਗਨੋਸ ਕਰਨਾ, ਉਹਦੇ ਰੋਗ ਦੀ ਜੜ੍ਹ ਲੱਭਣੀ, ਜਿਹਨੂੰ ਆਪਾਂ ਰੂਟ ਕੋਜ਼ ਕਹਿੰਦੇ ਹਾਂ।
ਠੀਕ ਹੈ, ਠੀਕ ਹੈ, ਠੀਕ ਹੈ,
ਜੇ ਉਹਦਾ ਜਿਹੜਾ ਲਾਈਫ ਸਟਾਈਲ ਹੈ, ਜੇ ਆਪਾਂ ਉਹਨੂੰ ਚੇਂਜ ਕਰਾਂਗੇ ਜਾਂ ਜਿੱਥੇ ਵੀ ਕੋਈ ਖਰਾਬੀ ਹੈ ਉਹਨੂੰ ਉਹ ਚੀਜ਼ ਨੂੰ ਦੱਸਾਂਗੇ ਆਇਡੈਂਟੀਫਾਈ ਕਰਕੇ ਵੀ ਭਾਈ ਤੇਰੀ ਇਹ ਆਦਤ ਗਲਤ ਹੈ। ਜੇ ਮੰਨ ਲਓ ਬੰਦਾ ਸੌਂਦਾ ਨਹੀਂ ਪਿਆ, ਜੇ ਉਹਦੀ ਨੀਂਦਰ ਹੀ 4 ਘੰਟੇ ਦੀ ਹੈ ਜਾਂ 5 ਘੰਟੇ ਦੀ ਹੈ, ਉਹਦਾ ਭਾਰ ਕਦੀ ਘੱਟ ਹੀ ਨਹੀਂ ਸਕਦਾ।
ਠੀਕ ਹੈ,
ਸੋ ਇਹ ਚੀਜ਼ਾਂ ਨੂੰ ਆਇਡੈਂਟੀਫਾਈ ਕਰਨਾ ਜਿਹੜਾ ਕੰਮ ਹੈ ਉਹ ਮੇਰਾ ਜੀ, ਉਹ ਮੈਂ ਉਹਨੂੰ ਸਹੀ ਰਾਹ 'ਤੇ ਪਾ ਦਾਂਗਾ।
ਠੀਕ ਹੈ
ਅਤੇ ਸਹੀ ਰਾਹ 'ਤੇ ਪਾਉਣ ਦਾ ਜਾਂ ਡਾਈਟ ਚਾਰਟ ਬਣਾ ਕੇ ਦੇਣ ਦਾ ਮੈਂ ਕਿਸੇ ਕੋਲੋਂ 1 ਰੁਪਈਆ ਵੀ ਚਾਰਜ ਨਹੀਂ ਕਰਦਾ, ਬਿਲਕੁਲ ਮੁਫਤ 'ਚ ਉਹਨੂੰ ਡਾਇਗਨੋਸ ਕਰਕੇ ਦੱਸ ਦਾਂਗਾ ਵੀ ਉਹਦਾ ਉਸ ਤੋਂ ਬਾਅਦ ਉਹਦਾ ਮਰਜ਼ੀ ਹੈ।
ਜੀ। ਜੀ, ਠੀਕ ਹੈ,
ਸਾਡੇ ਕੋਲ ਟਰੀਟਮੈਂਟ ਵੀ ਹੁੰਦਾ, ਸਾਡੇ ਕੋਲ ਦਵਾਈ ਵੀ ਹੁੰਦੀ ਹੈ, ਬਟ ਅਸੀਂ ਇਕੱਲੀ ਦਵਾਈ ਨਹੀਂ ਵੇਚਦੇ, ਅਸੀਂ ਉਹਨੂੰ ਬੰਦੇ ਨੂੰ ਰਿਜ਼ਲਟ ਦੇਣ ਦਾ ਪ੍ਰੋਮਿਸ ਕਰਦੇ ਹਾਂ।
ਠੀਕ ਹੈ ਜੀ। ਜੀ। ਅੱਛਾ, ਤੇ ਡਾਕਟਰ ਸਾਹਿਬ, ਫਿਰ ਜੇਕਰ ਤੁਹਾਨੂੰ ਮਿਲਣਾ ਹੋਵੇ, ਮਿਲਣ ਦਾ ਕੀ ਢੰਗ ਹੈ?
ਮਿਲਣ ਦਾ ਢੰਗ ਬਹੁਤ ਸਿੰਪਲ ਹੈ ਜੀ। ਤੁਸੀਂ ਮੈਨੂੰ WhatsApp ਦੇ ਉੱਤੇ ਬੋਲ ਕੇ ਮੈਸੇਜ ਛੱਡੋ, ਜਦੋਂ ਵੀ ਤੁਸੀਂ ਮੈਨੂੰ ਮਿਲਣਾ ਚਾਹੁੰਦੇ ਹੋ, ਜਿਹੜੇ ਦਿਨ ਵੀ ਮਿਲਣਾ ਚਾਹੁੰਦੇ ਹੋ, ਸੋਮਵਾਰ ਤੋਂ ਲੈ ਕੇ ਐਤਵਾਰ ਤੱਕ ਹਫ਼ਤੇ ਦੇ 7 ਦਿਨ ਹੁੰਦੇ ਨੇ, 7 ਦੇ 7 ਦਿਨ ਮੈਂ ਅਵੇਲੇਬਲ ਹਾਂ ਤੁਹਾਡੇ ਲਈ।
ਠੀਕ ਹੈ।
ਠੀਕ ਹੈ, ਦੁਪਹਿਰੀ 1 ਵਜੇ ਤੋਂ ਲੈ ਕੇ ਸ਼ਾਮ ਦੇ 7 ਵਜੇ ਤੱਕ।
ਠੀਕ ਹੈ।
ਜਿਹੜਾ ਵੀ ਵੀਰ ਭਰਾ, ਮੇਰੀ ਭੈਣ, ਕੋਈ ਵੀ ਮੈਨੂੰ ਮਿਲਣਾ ਚਾਹੁੰਦੇ ਨੇ, ਮੈਨੂੰ WhatsApp 'ਤੇ ਬੋਲ ਕੇ ਆਪਣਾ ਮਿਲਣ ਦਾ ਸਮਾਂ ਮੇਰੇ ਨਾਲ ਡਿਸਕਸ ਕਰਕੇ ਦੱਸ ਦੇਣ, ਵਿਦਆਊਟ ਐਨੀ ਵੇਟਿੰਗ। ਸਿੱਧਾ ਜੇ ਉਹਨਾਂ ਨੇ ਅਪੋਇੰਟਮੈਂਟ ਲਈ ਹੈ ਤਾਂ ਸਿੱਧਾ ਉਹਨਾਂ ਨੂੰ ਮੇਰੇ ਕੋਲ ਭੇਜਿਆ ਜਾਏਗਾ। ਠੀਕ ਹੈ, ਮੇਰੇ ਨਾਲ 1 ਟੂ 1 ਬਹਿ ਕੇ ਗੱਲ ਕਰਨ, ਆਪਣਾ ਮਸਲਾ ਦੱਸਣ, ਉਸ ਹਿਸਾਬ ਨਾਲ ਜੋ ਬੈਸਟ ਸੁਜੈਸ਼ਨ ਹੋਏਗੀ ਉਹ ਉਹਨੂੰ ਦਿੱਤੀ ਜਾਏਗੀ।
ਠੀਕ ਹੈ, ਬੈਠੇ ਕਿੱਥੇ ਹੋ ਤੁਸੀਂ?
ਮੈਂ ਜੀ, ਮੇਰਾ ਕਲੀਨਿਕ ਹੈਗਾ jalandhar ਬੱਸ ਸਟੈਂਡ ਦੇ ਕੋਲ, ਪੁਲਿਸ ਲਾਈਨ ਵਾਲੀ ਰੋਡ 'ਤੇ ਆਓ, ਸਿੱਧਾ ਪ੍ਰੈਜ਼ੀਡੈਂਟ ਹੋਟਲ ਆਉਂਦਾ, ਪ੍ਰੈਜ਼ੀਡੈਂਟ ਹੋਟਲ ਦੀ ਬੈਕ ਸਾਈਡ 'ਤੇ ਅਰੋੜਾ ਪ੍ਰਾਈਮ ਟਾਵਰ ਬੇਸਮੈਂਟ 'ਚ ਸ਼ਾਪ ਨੰਬਰ 1।
ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਇਹ ਸਨ ਗੋਰਿਆਂ ਦੇ vaid vaid ਹਰਸ਼ਵੀਰ। ਉਹਨਾਂ ਨੇ ਦੱਸਿਆ ਕਿ ਜਿਨ੍ਹਾਂ ਦਾ ਵਜ਼ਨ ਘਟ ਰਿਹਾ ਹੈ ਪਰ ਉਨੀ ਤੇਜ਼ੀ ਨਾਲ ਨਹੀਂ ਘਟ ਰਿਹਾ, ਜਾਂ ਜਿਨ੍ਹਾਂ ਦਾ ਵਜ਼ਨ ਇੱਕਦਮ ਰੁਕ ਹੀ ਗਿਆ, ਘਟ ਹੀ ਨਹੀਂ ਰਿਹਾ ਤੇ ਲਗਾਤਾਰ ਵੱਧ ਰਿਹਾ, ਤਾਂ ਉਹਨਾਂ ਵਾਸਤੇ ਅੱਜ ਨੁਸਖਾ ਫਾਰਮੂਲਾ ਡਾਕਟਰ ਸਾਹਿਬ ਨੇ ਸਾਡੇ ਨਾਲ ਸ਼ੇਅਰ ਕੀਤਾ ਹੈ। ਔਰ ਉਹਨਾਂ ਦਾ ਕਹਿਣਾ ਕਿ ਬੜੀ ਛੇਤੀ ਇਹ ਨੁਸਖਾ ਫਾਰਮੂਲਾ ਹੈ ਜਿਹੜਾ ਉਹਨਾਂ ਨੂੰ ਫਰਕ ਪਾਉਣਾ, ਉਹਨਾਂ ਦਾ ਵਜ਼ਨ ਘਟਾਉਣਾ, ਖਾਸ ਕਰਕੇ ਪੇਟ, ਥਾਈਜ਼ ਵਾਲਾ ਜਿਹੜਾ ਹਿੱਸਾ ਹੈਗਾ, ਹਿਪਸ ਵਾਲਾ ਜਿਹੜਾ ਹਿੱਸਾ ਹੈਗਾ, ਉਹਦੇ ਤੇ ਬੜਾ ਸ਼ਾਨਦਾਰ ਰਿਜ਼ਲਟ ਹੈਗਾ, ਨਤੀਜਾ ਹੈਗਾ ਜਿਹੜਾ ਇਹਨਾਂ ਨੇ ਲੈ ਰਹੇ ਨੇ। ਸੋ ਉਮੀਦ ਕਰਦਾ ਵੀਡੀਓ ਦੇਖਣ ਤੋਂ ਬਾਅਦ ਮਨ 'ਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਦਿੱਤਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਅਗਲੀ ਵਾਰ ਇੱਕ ਨਵਾਂ ਨੁਸਖਾ, ਨਵਾਂ ਫਾਰਮੂਲਾ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।